ਸਿੰਘ ਸਾਹਿਬ ਦਾ ਸਰਪੰਚ ਹੈ ਸਿੰਘ ਜੀ ਜੀ ਹਾਲਾਤ ਇਥੋਂ ਦੇ ਹਾਲਾਤ ਮਹਾਰਾਜ ਜੀ ਇੰਨੇ ਕੁ ਮੜੇ ਆ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਸਾਰਾ ਦਿਨ ਦੱਸਦੇ ਰਹੀਏ ਤੇ ਤੁਸੀਂ ਸੁਣ ਨਹੀਂ ਸਕਦੇ ਬਹੁਤਾ ਤੇ ਗੰਦ ਜਿਹੜਾ ਹੈ ਨਾ ਉਹ ਕਰੈਸਰਾਂ ਨੇ ਪਾਇਆ ਆ ਆਪਣੀ ਮਰਜ਼ੀ ਨਾਲ ਪੁੱਟੀ ਜਾਂਦੇ ਨੇ ਕਿਸੇ ਦੀ ਮੰਦੇ ਨਹੀਂ ਆ ਇੰਨੀ ਕੁ ਹਾਲਾਤ ਮਾੜੀ ਆ ਕਿ ਕੋਈ ਬੰਦਾ ਸ਼ਰਕ ਥਾਣੀ ਨੰਗ ਨਹੀਂ ਸਕਦਾ ਇਹ ਸਾਰ ਪੱਕੀ ਸ਼ਰਕ ਹੁੰਦੀ ਜਦੋਂ ਦੀ ਇਹ ਸਰਕਾਰ ਨੇ ਮਿੱਟੀ ਪਾਈ ਆ ਚਾਲ 1.5 ਸਾਲ ਹੋ ਗਿਆ ਮਿੱਟੀ ਪਾਈ ਨੂੰ ਪੱਕੀ ਸ਼ਰਕ ਨੂੰ ਕੱਚੀ ਕਰਕੇ ਇੰਨਾ ਕਿ ਸਾਨੂੰ ਮੁਸ਼ਕਲ ਆ ਕਿ ਅਸੀਂ ਮਕੇਰੀਆਂ ਨੂੰ ਨਹੀਂ ਜਾ ਸਕਦੇ ਉਹ ਛਾਲਿਆਂ ਤਾਂ ਨਹੀਂ ਜਾਂਦੇ ਆ ਇਹਨਾਂ ਨੂੰ ਹੁਣ ਮੜਾ ਜਾ ਉਸ ਦਿਨ ਪ੍ਰਧਾਨ ਸਾਹਿਬ ਆਏ ਸੀ ਤੇ ਉਹਨਾਂ ਨੂੰ ਮੜਾ ਜਾ ਪਤਾ ਲੱਗਾ ਸੀ ਉਹ ਥੋੜੇ ਇੱਕ ਦਿਨ ਪਹਿਲਾਂ ਇਹਨਾਂ ਨੇ ਕੀਤਾ ਉਹਦਾ ਘਾਟਨ ਕਰਤਾ ਸਮਝੇਰ ਸਿੰਘ ਨੇ ਨਾ ਪੱਕੀ ਸ਼ਰਕ ਦੇ ਮੈਂ ਸਰਕ ਤੇ ਖਲੋਕੇ ਤੇ ਘਾਟਨ ਕਰਕੇ ਤੇ ਘਰੋਂ ਚੜ ਗਏ ਹੁਣ ਉਹ 1 ਕਿਲੋਮੀਟਰ ਨਹੀਂ ਬਣੀ ਮਹੀਨੇ ਦੇ ਵਿੱਚ ਦੋ ਮਹੀਨਿਆਂ ਵਿੱਚ ਇਹਨਾਂ ਨੂੰ ਚਾਹੀਦਾ ਹੀ ਆ ਜਿਹੜਾ ਇਲਾਕਾ ਆ ਦਲੇਰਪੁਰ ਖੇੜਾ ਐਸ ਚੇਚੀਆਂ ਵਾਲੇ ਬੰਨਿਆਂ ਤੋਂ ਸ਼ੁਰੂ ਕਰਨਾ ਚਾਹੀਦਾ ਹੀ ਕਿ ਜਿਹੜੇ ਬੱਚੇ ਇੰਨੇ ਪੜ ਨਹੀਂ ਸਕਦੇ ਕਿ ਸਕੂਲੇ ਜਾ ਨਹੀਂ ਸਕਦੇ ਇਥੋਂ ਤੱਕ ਮਾੜੀ ਹਾਲਾਤ ਤੇ ਦਲੇਰਪੁਰ ਖੇੜੇ ਦੀ ਕਿ ਆਪਣੇ ਖਾਣ ਜੋ ਕੇ ਦਾਣੇ ਨਹੀਂ ਪਿਆ ਸਕਦੇ ਮੋਟਰਸਾਈਕਲ ਤੇ ਜਾ ਕੇ ਤੇ ਜੇ 10 ਕਿਲੋ ਲੈਣਗੇ ਤੇ 4 ਜੀ ਉਹਦੇ ਦੂਜੇ ਦਿਨ ਮੁੱਕ ਜਾਂਦੇ ਨੇ ਤੇ ਕਿੰਨੀ ਕਵਾਰੀ ਗਾਰੇ ਦੇ ਵਿੱਚੋਂ ਨੰਕੇ ਜਾਣਗੇ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਪ੍ਰਸ਼ਾਸਨ ਕੋਈ ਨਹੀਂ ਜੀ ਜਿੱਦਣ ਸਾਡੇ ਪ੍ਰਧਾਨ ਸਾਹਿਬ ਆਏ ਸੀ ਭਗੇਲ ਜੀ ਉਦੋਂ ਸਮਝਿਆ ਇਸ ਨੂੰ ਕਿਤੇ ਪਤਾ ਲੱਗਾ ਤੇ ਉਹ ਚਾਰਕ ਬੰਦੇ ਲਾ ਕੇ ਆਏ ਇਹਨੂੰ ਦੇਖ ਗਏ ਉਸ ਤੋਂ ਬਾਅਦ ਫਿਰ ਨਹੀਂ ਆਇਆ ਕੋਈ ਪਿੰਡ ਵਾਸੀ ਨਹੀਂ ਕੋਈ ਦੱਸਿਆ ਨਹੀਂ ਕਿ ਇਹਨੂੰ ਕੋਈ ਨਹੀਂ ਚਾਰਕ ਉਹੀ ਉਹਦੇ ਜਿਹੜੇ ਝਾੜੂ ਵਾਲਿਆਂ ਦੇ ਪੰਜ ਸੱਤ ਬੰਦੇ ਹਨ ਉਹੀ ਉਹਦੇ ਨਾਲ ਹੀ ਉਸ ਤੋਂ ਬਾਅਦ ਕੋਈ ਫੈਸ਼ਨ ਕੋਈ ਡੀਸੀ ਨਹੀਂ ਕੋਈ ਡੀਐਸ ਵੀ ਇਨ ਕੋਈ ਕੋਈ ਬੰਦਾ ਇੱਥੇ ਆਇਆ ਹੀ ਨਹੀਂ ਉਹਦੇ ਕੋਈ ਬਿਆਨ ਨਹੀਂ ਆਏ ਉਹਦੇ ਬਿਆਨ ਵੀ ਕਿਤੇ ਨਹੀਂ ਆਏ ਉਹਦੇ ਸਾਡੇ ਪ੍ਰਧਾਨ ਜੀ ਨੇ ਉਹਨਾਂ ਦੇ ਬਿਆਨ ਵੇਖ ਕੇ ਵੀਡੀਓ ਦੇ ਵਿੱਚ ਵੇਖ ਕੇ ਤੇ ਤਾਂ ਉਹਨੂੰ ਕਿਤੇ ਆਏ ਵੀ ਚੱਲ ਮੈਂ ਫੇਰਾ ਮਾਰਾਂ ਮੈਂ ਇੰਨੇ ਹਾਲਾਤ ਮਾੜੀ ਐ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਇਸ ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ ਦਬਰੀ 2023 ਚੇਤੋਗੇ ਦੋ ਨੱਕੇ ਹੋਇਆ ਤੇ ਅਸੀਂ ਇੱਕ ਨੱਕੇ ਦਾ ਹਾਲ ਵੇਖਣ ਲਿਆ ਨਾ ਜਦੋਂ ਤਿੰਨ ਨੱਕੇ ਇਕੱਠੇ ਹੁੰਦੇ ਉੱਥੇ ਜਾ ਕੇ ਵੇਖਣ ਲਈ ਪੀਸ਼ੇ ਨਹੀਂ ਬਣੀ ਉੱਥੇ ਤੇ ਬਿਲਕੁਲ ਕੁਝ ਨਹੀਂ ਰੱਭਣੇ ਸਾਡੇ ਜਿੱਥੇ ਘਰਾਂ ਦੇ ਸਾਹਮਣੇ ਬੈਠੇ ਆ ਅਸੀਂ ਇੰਨਾ ਕੁ ਮਾੜਾ ਹਾਲ ਹੈ ਪਈ ਅਸੀਂ ਸੰਤ 3 ਸਾਲ ਹੋ ਗਿਆ ਰੋਂਦਿਆਂ ਨੂੰ ਅੱਜ ਤੱਕ ਗੱਲ ਵਕਰੀ ਆ ਬਸ ਸਾਡਾ ਰੋਣਾ ਕਿੱਥੇ ਨਹੀਂ ਰਿਹਾ ਕੋਈ ਨਹੀਂ ਵਰਦਦਾ ਪੱਠੇ ਡੰਗਰ ਦਾ ਕੀ ਹਾਲ ਹੈ ਜਰਾ ਮੈਂ ਕਿਹਾ ਪੱਠਿਆਂ ਨਾਲ ਨਾ ਮੈਂ ਕੱਲ ਨਾ ਸਾਡੇ ਪਲੇ ਚ ਪਤਾ ਲੱਗਿਆ ਥੋੜੇ ਬਤੇ ਆ ਗਏ ਮੈਂ ਟਰੈਕਟਰ ਲੈ ਕੇ ਘਰੋਂ ਨਿਕਲਿਆ ਵਾ ਨਾਲ ਮੇਰਾ ਬੇਟਾ ਨਾਲ ਮੇਰੀ ਘਰ ਦੀ ਆ ਬਈ ਚਲੋ ਸਰ ਜੀ ਚੱਲਨੇ ਆ ਪਾਣੀ ਜਿਆਦਾ ਵਾ ਸਾਡਾ ਖਾਲੀ ਟਰੈਕਟਰ ਫਸ ਗਿਆ ਨਹੀਂ ਤੁਰਦਾ ਹਾਰ ਕੇ ਮੁੜ ਕੇ ਕੇ ਸੱਜਣ ਨੂੰ ਫੋਨ ਕੀਤਾ ਔਰ ਟਰੈਕਟਰ ਲੈ ਆ ਕੇ ਤੇ ਖਾਲੀ ਟਰੈਕਟਰ ਨੇ ਬਾਕੇ ਖਿੱਚਿਆ ਇਹੋ ਜੀ ਪੋਜੀਸ਼ਨ ਸਾਡੀ ਆ ਸਾਡੇ ਡੰਗਰਾਂ ਦਾ ਬਹੁਤ ਜਿਆਦਾ ਮਾੜਾ ਹਾਲ ਆ ਆਹ ਕਿਦਾਂ ਤਾਂ ਕੋਈ ਜੇ ਰੋਸ ਸਤਿ ਜਨਾਬ ਤੁਹਾਡੇ ਅੱਖਾਂ ਦੇ ਵਿੱਚ ਇੱਥੇ ਤੁਸੀਂ ਤਾਂ ਥੋੜਾ ਜਿਹਾ ਲੰਘਿਆ ਨਾ ਕਿ ਤਾਂ ਥੋੜਾ ਜਿਹਾ ਲੰਘ ਕੇ ਵੇਖੋ ਸਾਡੇ ਬੱਚੇ ਸਕੂਲ ਨਹੀਂ ਜਾਂਦੇ ਅਸੀਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਸਾਢੇ 6 ਵਜੇ ਸਾਡੇ ਪਿੰਡ ਦੇ ਵਿੱਚ ਸਨ 2023 ਦੇ ਵਿੱਚ ਚਾਰ ਬੱਸਾਂ ਆਉਂਦੀਆਂ ਸੀ ਜਿਹੜੀਆਂ ਸਾਡੇ ਨਿੱਕ-ਨਿੱਕੇ ਬੱਚੇ ਲੈ ਕੇ ਜਾਂਦੀਆਂ ਅਸੀਂ ਸੁੱਤੇ ਹੁੰਨੇ ਤੇ ਬੱਸਾਂ ਆਉਂਦੀਆਂ ਤੇ ਬੱਚੇ ਘਰ ਦੀਆਂ ਤਿਆਰ ਕਰਕੇ ਭੇਜ ਦਿੰਦੀਆਂ ਸੀ ਉਹ ਸਾਨੂੰ 1.5 ਸਾਲ ਪੌਣੇ 2 ਸਾਲ ਹੋ ਗਏ ਬੱਸਾਂ ਵਿਖੇ ਨੂੰ ਅਸੀਂ ਖੁਦ ਆਪਣੇ ਮੋਟਰਸਾਂ ਤੇ ਵੀ ਨਹੀਂ ਜਾਣ ਆ ਰਹੇ ਜਿੱਦਾਂ ਵੀ ਹੋ ਸਕਦਾ ओके सो क्या देखो मैं ਤੁਹਾਡੇ ਕੋਲ ਇਤਨਾ ਕਿ ਥਾਈ ਲੰਗਿਆ ਹੋਇਆ ਤੇ ਮੇਰਾ ਆ ਹਾਲਵਾ ਤੇ ਸਾਡੇ ਬੱਚੇ ਜਿਹੜਾ ਸਕੂਲ ਜਾਂਦਾ ਵਰਦੀਆਂ ਲੈ ਬੜ ਜਾਂਦੀਆਂ ਬੋਰ ਲੈ ਬੜ ਜਾਂਦੀਆਂ ਕੋਈ ਡੇਕ ਵੀ ਨਹੀਂ ਚਿਹਰੇ ਰੋਂਦੇ ਆਂ ਦੇ ਘਰ ਨੂੰ ਠੀਕ ਡੇਢ ਸਾਲ ਤੋਂ ਸਾਡੇ ਬੱਚੇ ਘਰ ਬਿਠੇ ਉਹਨਾਂ ਨੇ ਕੀ ਬਣਨਾ ਠੀਕ ਕਿਹੜੀ ਕੀ ਕਿਹੜੀ ਪੋਜੀਸ਼ਨ ਤੇ ਉਹ ਪਹੁੰਚਣਗੇ ਉਹਨਾਂ ਤੋਂ ਕੀ ਆਸ ਰੱਖਾਂਗੇ ਆ ਜਾ ਕੇ ਬੱਚੇ ਹੀ ਨੀਆਂ ਹੁੰਦੀਆਂ ਵਾ ਨਿੱਕੇ ਬੱਚੇ ਜਿਹੜੇ ਕੱਲ ਨੂੰ ਦੇਸ਼ ਦਾ ਭੇਖਣਾ ਸੰਭਾਲਣਾ ਵਾ ਪਰ ਜਿਹੜੇ ਬੱਚੇ ਸਾਡੇ ਹੁਣੇ ਰੋਲਦੇ ਆ 4 4.5 5 ਸਾਲ ਦੇ 10 ਦੇ 15 ਸਾਲ ਦੇ ਸਾਰੇ ਬੱਚੇ ਸਾਡੇ ਘਰ ਬੈਠੇ ਆ ਕੋਈ ਰਸਤਾ ਨਹੀਂ ਨਾ ਕੋ ਸੁਣਵਾਈ ਸਾਡੀ ਤੁਸੀਂ ਸਾਡੇ ਥੋੜਾ ਜਿਹਾ ਅੱਗੇ ਹੋਇਓ ਇੱਥੇ ਸਾਹਮਣੇ ਕ੍ਰੈਸ਼ਰ ਆ ਦੋ ਉਹਨਾਂ ਕ੍ਰੈਸ਼ਰਾਂ ਤੇ ਹਿੰਦਿਆ ਕਿ ਗੰਦ ਪਾਖੜਿਆ ਨਾ ਆ ਲੈਣਾ ਲੀਆਂ ਕ੍ਰੈਸ਼ਰਾਂ ਨੇ ਬਾਹਾਲੀਆਂ ਵਾ ਉਹਨਾਂ ਕੋ ਰੇਤ ਵਾ ਨੂੰ ਕੋ ਬਜਰੀ ਆ ਯਾਰ ਜੋ ਲੰਗਦੇ ਆ ਤੇ ਉਹਦੇ ਵਿੱਚ ਸਾਰੇ ਮੰਡਲ ਦੇ ਅਧਿਕਾਰ ਸਭ ਇੱਥੇ ਪਹੁੰਚੇ ਨੇ ਅਸੀਂ ਸਭ ਲੋਕਾਂ ਨੇ ਇੱਥੇ ਜੋ ਦੇਖੇ ਹਾਲਾਤ ਤੇ ਵੱਧ ਤੋਂ ਵੱਧਰ ਹੁੰਦੇ ਜਾ ਰਹੇ ਨੇ ਔਰ ਮੈਂ ਹੁਣੇ ਡੀਸੀ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਨੂੰ ਵੀ ਮੈਂ ਇਹੀ ਕਿਹਾ ਕਿ ਜਿੱਦਾਂ ਦਾ ਸਾਨੂੰ ਵੈਦਰ ਦੀ ਫੋਰਕਾਸਟ ਮਿਲੀ ਹੈ ਹਿਮਾਚਲ ਹੱਲੇ ਵੀ ਅਗਲੇ 7 ਦਿਨ ਬਹੁਤ ਰੈਡ ਅਲਰਟ ਦਿੱਤਾ ਗਿਆ ਹੈ ਔਰ ਬਹੁਤ بارش ਹੋ ਦੇ ਜਿਹੜੇ ਅਸਰ ਨੇ ਔਰ ਉਥੋਂ ਜਿਹੜਾ ਇਨਾ ਪਾਣੀ ਆਣਾ ਹੈ ਜੇ ਇਮੀਡੀਏਟਲੀ ਇਹਨੂੰ ਨਹੀਂ ਬੰਦ ਕੀਤਾ ਗਿਆ ਹੈ ਲਗਾ ਆਈ ਥਿੰਕ ਤਿੰਨ ਜਗ੍ਹਾ ਬ੍ਰੀਚ ਹੋਇਆ ਹੈ ਇਹ ਤੇ ਲੇਟੈਸਟ ਹੋਇਆ ਹੈ 2023 ਦੇ ਜਿਹੜੇ ਹੋਏ ਉਹਨਾਂ ਚ ਵੀ ਪੁਰਾਣੀ ਗਵਰਨਮੈਂਟ ਨੇ ਕੁਝ ਕੰਮ ਨਹੀਂ ਕੀਤਾ ਜੋ ਦੱਸਿਆ ਗਿਆ ਔਰ ਤੁਸੀਂ ਇਹ ਦੇਖੋ ਕਿ 23 ਦਾ ਅਗਰ ਕੋਈ ਬ੍ਰੀਚ ਹੋਈ ਹੈ ਔਰ ਇਸ ਤਰੀਕੇ ਨਾਲ ਪਿੰਡਾਂ 'ਤੇ ਮਾਰ ਕਰਦਾ ਹੈ ਪਾਣੀ ਫਸਲਾਂ ਤਬਾਹ ਹੋ ਜਾਂਦੀਆਂ ਹੈ ਖਾਰ ਹੈ ਤੁਸੀਂ ਦੇ ਤੇ ਦੇ ਦੌਰਾਨ ਜਿਹੜਾ ਸਾਰਾ ਏਰੀਆ ਖਰਾਬ ਹੋ ਜਾਂਦਾ ਹੈ ਤੇ ਮੈਂ ਮੈਨੂੰ ਲੱਗਦਾ ਹੈ ਕਿ ਜਿਹੜੀ ਸਾਰੀ ਐਡਮਿਨਿਸਟ੍ਰੇਸ਼ਨ ਹੈ ਉਹ ਵੀ ਸੁੱਤੀ ਹੋਈ ਹੈ ਔਰ ਸਾਨੂੰ ਇਹ ਉੱਠਣਾ ਪਏਗਾ ਔਰ ਸਾਰੀ ਭਾਜਪਾ ਨੂੰ ਮੈਂ ਤੇ ਕਹਿੰਦਾ ਕਿ ਸੜਕਾਂ ਤੇ ਆਓ ਇਹ ਸਾਰਾ ਜਿਹੜੀ ਗੱਲ ਰੋਕਣ ਵਾਸਤੇ ਪੂਰੇ ਜ਼ੋਰ ਨਾਲ ਇੱਥੇ ਕੋਈ ਐਜੀਟੇਸ਼ਨ ਖੜੀ ਕਰਨੀ ਚਾਹੀਦੀ ਹੈ ਔਰ ਇੱਕ ਬਹੁਤ बड़ा ਨੁਕਸਾਨ ਹੈ ਪਾਣੀ ਦਾ ਨੁਕਸਾਨ ਤਾਂ ਜਾਂ ਪਾਣੀ ਵੀ ਮਾਰਤੇ ਅੱਜ ਕੱਲ ਉਤਰਾਖੰਡ ਚਾ ਹਿਮਾਚਲ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ ਲੇਕਿਨ ਜਿੱਥੇ ਕਿੱਤਾ ਜਾ ਸਕਦਾ ਹੈ ਬਚਾ ਉੱਥੇ ਅਗਰ ਐਡਮਿਨਿਸਟ੍ਰੇਸ਼ਨ ਦੀ ਲਾਪਰਵਾਹੀ ਨਾਲ ਗਵਰਨਮੈਂਟ ਦੀ ਲਾਪਰਵਾਹੀ ਨਾਲ ਇਸ ਤਰੀਕੇ ਦੇ ਹਾਲਾਤ ਬਣੇ ਨੇ ਤੇ ਬਹੁਤ ਅਫਸੋਸਨਕ ਗੱਲ ਹੈ ਭਾਜਪਾ ਜਨਤਾ ਪਾਰਟੀ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਅਸੀਂ ਹਮੇਸ਼ਾ ਸੜਕਾਂ ਤੇ ਉਤਰਦੇ ਰਹੇ ਤੇ ਮੈਂ ਆਪਣੀ ਸਾਰੀ ਟੀਮ ਨੂੰ ਇਹੀ ਅੱਜ ਕਹਿ ਕੇ ਜਾ ਰਿਹਾ ਕਿ ਇਸ ਤੇ ਪੂਰੀ ਜ਼ੋਰ ਦੀ ਲੜਾਈ ਲੜੋ ਔਰ ਇਹ ਬਹੁਤ بڑا ਕੰਮ ਨਹੀਂ ਹੈ ਮੰਤੇ ਲੱਗਦਾ ਕਿ ਸਰਕਾਰ ਨੂੰ ਇਹ ਐਡਮਿਨਿਸਟ੍ਰੇਸ਼ਨ ਨੂੰ ਪਹਿਲੀ ਇਹ ਧਿਆਨ ਰੱਖਣਾ ਚਾਹੀਦਾ ਸੀ ਅਗਰ ਇੰਨੇ ਛੋਟੇ-ਛੋਟੇ ਬ੍ਰੀਚ ਨੇ ਤੇ ਇਮੀਡੀਏਟਲੀ ਇਹਨਾਂ ਨੂੰ ਫੀਲ ਕਰਦੇ ਤੇ ਸ਼ਾਇਦ ਬਹੁਤ بڑا ਬਚਾ ਲੈਂਦਾ। ਔਰ ਮੈਂ ਹੁਣ ਦੇਖ ਰਿਹਾ ਸੀ ਕਿ ਲਗਾਤਾਰ ਪਾਣੀ ਅੰਦਰ ਜਾ ਰਿਹਾ ਹੈ। ਔਰ ਅਗਰ ਬਾਰਿਸ਼ ਉੱਤੇ ਜ਼ਿਆਦਾ ਜ਼ੋਰ ਦੀ ਹੋ ਗਈ ਤੇ ਸ਼ਾਇਦ ਪਿੰਡਾਂ 'ਚ ਵੀ ਸਾਰਿਆਂ 'ਚ ਭਰ ਜਾਣਾ। ਸੋ ਐਸਾ ਨੁਕਸਾਨ ਅਗਰ ਹੁੰਦੇ ਸਾਹਮਣੇ ਦੇਖ ਰਹੇ ਹੈ ਔਰ ਗਵਰਨਮੈਂਟ ਨਹੀਂ ਜਾਗ ਰਹੀ। ਐਡਮਿਨਿਸਟ੍ਰੇਸ਼ਨ ਸੁੱਤੀ ਹੋਈ ਹੈ ਤੇ ਅਸੀਂ ਸਮਝ ਸਕਦੇ ਹਾਂ ਕਿ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਉਹ ਕਿਸ ਤਰੀਕੇ ਦਾ ਪ੍ਰਸ਼ਾਸਨ ਇਥੇ ਕਰ ਰਹੀ ਹੈ ਕਿਸ ਤਰੀਕੇ ਦਾ ਦੇਖਰੇਖ ਕਰ ਰਹੀ ਹੈ ਵੈਸੇ ਇਹ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ ਲੇਕਿਨ ਇਸ ਤਰ੍ਹਾਂ ਕੇ ਵੀ ਲਾਪਰਵਾਹੀ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਉਹਨਾਂ ਦੀ ਫਸਲਾਂ ਨਾਲ ਉਹਨਾਂ ਦੀ ਕਮਾਈ ਨਾਲ ਖਿਲਵਾੜ ਕਰਨਾ ਬਹੁਤ ਅਫਸੋਸਯੋਗ ਹੈ